ਕਿ ਅਸੀਂ ਐਕਸ ਸਰਵਿਸਮੈਨ ਪਹਿਲਾਂ ਤੋਂ 5 ਸਾਲ 7 ਸਾਲ ਤੋਂ ਅਸੀਂ ਇਕੱਠੇ ਚੱਲ ਰਹੇ ਹਾਂ। ਇੱਕ ਅਸੀਂ ਆਪਣੀ ਸੰਸਥਾ ਬਣਾਉਣਾ ਚਾਹੁੰਦੇ ਹਾਂ। ਉਹ ਸੰਸਥਾ ਦਾ ਰੂਪ ਰੇਖਾ ਤਿਆਰ ਕਰਨ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ।
ਕਿਉਂਕਿ ਅੱਜ ਕੱਲ੍ਹ ਜੋ ਵੀ ਸਰਕਾਰਾਂ ਨੇ ਉਹ ਸਟਰੈਂਥ ਦੇਖਦੀਆਂ ਨੇ ਵੀ ਇਹਨਾਂ ਦੀ ਮਗਰ ਕਿੰਨੀ ਕੁ ਸਟਰੈਂਥ ਹੈ, ਫਿਰ ਉਹ ਮਤਲਬ ਜਾਂਦੀਆਂ ਨੇ ਪਤਾ ਕਰਨਾ ਵੀ ਸਭ ਵੋਟ ਕਿਹਨੂੰ ਪਾਉਣੀ ਆ, ਕਿਉਂਕਿ ਇਕੱਲੇ ਬੰਦੇ ਨੂੰ ਕੋਈ ਨਹੀਂ ਪੁੱਛਦਾ।
ਜਦੋਂ ਵੀ ਕਿਸੇ ਫੌਜੀ ਨੂੰ ਪ੍ਰੋਬਲਮ ਆਉਂਦੀ ਹੈ, ਅਗਰ ਸਾਡੀ ਸੰਸਥਾ ਰਜਿਸਟਰਡ ਹੋਊਗੀ, ਅਸੀਂ ਉਹਦਾ ਖੁਦ ਜਾ ਕੇ ਉਹਦਾ ਪੈਰਵਾਈ ਕਰਕੇ ਉਹਨੂੰ ਉਹਦਾ ਨਿਆਂ ਦਿਲਾਵਾਂਗੇ।
ਜੋ ਸਾਡੀਆਂ ਆਪਣੀਆਂ ਪਰਸਨਲ ਸਮੱਸਿਆ ਨੇ, ਜੋ ਗੌਰਮੈਂਟ ਦੇ ਨਾਲ ਚੱਲ ਰਹੀਆਂ ਨੇ, ਗੌਰਮੈਂਟਾਂ ਨੇ ਸਾਡੇ ਨਾਲ ਜੋ ਜਿੰਨੇ ਵਾਅਦੇ ਕੀਤੇ ਨੇ, ਉਦੋਂ ਕਈ ਗੁਣਾ ਵੱਧ ਸਾਡੇ ਨਾਲ ਧੋਖੇ ਕੀਤੇ ਨੇ।
ਜੋ ਵੀ ਉਹਨਾਂ ਦੇ ਹੱਕ ਨੇ, ਸਾਡੇ ਹੱਕ ਨੇ, ਜਾਂ ਪਿੰਡਾਂ ਦੇ ਵਿੱਚ ਆਮ ਕਿਸੇ ਨੂੰ ਮਨਰੇਗਾ ਸਕੀਮ ਹੈ, ਕਿਸੇ ਦੀ ਵਿਧਵਾ ਪੈਨਸ਼ਨ ਆ, ਕਿਸੇ ਦਾ ਕੋਈ ਝਗੜਾ, ਉਹਦੇ ਹੱਲ ਲਈ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ। ਜਿੱਥੇ ਵੀ ਸਾਨੂੰ ਜਾਣਾ ਪਿਆ ਅਸੀਂ ਉਹਨਾਂ ਦੇ ਨਾਲ ਜਾਵਾਂਗੇ।
ਸਾਨੂੰ ਸਾਰਿਆਂ ਨੂੰ, ਜਿੰਨੇ ਮੇਰੇ ਸਾਰੇ ਵੀਰ ਖੜ੍ਹੇ ਨੇ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੰਡਾਂ 'ਚ ਕੀ ਹਾਲ ਨੇ, ਕੀ ਹੁੰਦਾ, ਉਹ ਸਾਰੀਆਂ ਚੀਜ਼ਾਂ, ਤਹਿਸੀਲ 'ਚ ਕੀ ਹੁੰਦਾ, ਹੋਰ ਥਾਣਿਆਂ 'ਚ ਕੀ ਹੁੰਦਾ, ਸਾਰੀ ਕਾਰਵਾਈ ਸਾਨੂੰ ਆਉਂਦੀ ਆ, ਅਸੀਂ ਕਰੀ ਹੈ। ਇਸ ਕਰਕੇ ਹੁਣ ਸਾਨੂੰ ਇਹ ਗੌਰਮੈਂਟ ਨੇ ਜਦੋਂ ਖਤਮ ਕਰਤਾ ਵੀ ਜੀਓਜੀ ਨਹੀਂ ਰਹਿਣੇ, ਤਾਂ ਸਾਨੂੰ ਇਹ ਸਟੈਪ ਦੁਬਾਰਾ ਲੈਣਾ ਪਿਆ।
ਜਿੰਨੀ ਦੇਰ ਅਸੀਂ ਸੰਗਠਿਤ ਹੋ ਕੇ ਨਹੀਂ ਚੱਲਦੇ, ਉਹ ਸਾਡੀਆਂ ਗੱਲਾਂ ਨਹੀਂ ਸੁਣਨਗੇ, ਸਾਡੀਆਂ ਗੱਲਾਂ ਵੱਲ ਗੌਰ ਨਹੀਂ ਕਰਨਗੇ। ਅਸੀਂ ਆਪਣੇ ਲੋਕਾਂ ਵਾਸਤੇ, ਆਪਣੇ ਪਿੰਡਾਂ ਵਾਸਤੇ, ਆਪਣੇ ਸਮਾਜ ਵਾਸਤੇ ਕੁਛ ਜੋ ਸਾਡੇ ਕੋਲ ਨੌਲੇਜ ਹੈ, ਜੋ ਸਾਨੂੰ ਜੀਓਜੀ ਦੇ ਟਾਈਮ 'ਤੇ ਪਤਾ ਲੱਗਿਆ, ਅਸੀਂ ਉਹਨਾਂ ਸਮੱਸਿਆ ਨੂੰ ਹੱਲ ਕਰਨ ਵਾਸਤੇ ਇਸ ਸੰਗਠਨ ਨੂੰ ਪੂਰਨ ਤੌਰ 'ਤੇ ਤਿਆਰ ਕਰ ਰਹੇ ਹਾਂ। ਇਸ ਮੀਟਿੰਗ ਦਾ ਮੇਨ ਮਕਸਦ ਇਹ ਹੈ ਕਿ ਅਸੀਂ ਐਕਸ ਸਰਵਿਸਮੈਨ ਪਹਿਲਾਂ ਤੋਂ 5 ਸਾਲ 7 ਸਾਲ ਤੋਂ ਅਸੀਂ ਇਕੱਠੇ ਚੱਲ ਰਹੇ ਹਾਂ। ਇੱਕ ਅਸੀਂ ਆਪਣੀ ਸੰਸਥਾ ਬਣਾਉਣਾ ਚਾਹੁੰਦੇ ਹਾਂ। ਉਹ ਸੰਸਥਾ ਦਾ ਰੂਪ ਰੇਖਾ ਤਿਆਰ ਕਰਨ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ।
ਤੇ ਕੀ ਇਹ ਮੀਟਿੰਗ ਰੱਖਣ ਦਾ ਕੀ ਮਕਸਦ ਸੀਗਾ? ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਜਿਹੜੇ ਸਾਬਕਾ ਫੌਜੀ ਨੇ?
ਕਿਉਂਕਿ ਅਸੀਂ ਸਾਰੇ ਐਕਸ ਸਰਵਿਸਮੈਨ ਹਾਂ। ਸਭ ਤੋਂ ਪਹਿਲਾਂ ਅਸੀਂ ਆਪਣੇ ਜੋ ਸਾਡੀਆਂ ਆਪਣੀਆਂ ਪਰਸਨਲ ਸਮੱਸਿਆ ਨੇ, ਜੋ ਗੌਰਮੈਂਟ ਦੇ ਨਾਲ ਚੱਲ ਰਹੀਆਂ ਨੇ, ਗੌਰਮੈਂਟਾਂ ਨੇ ਸਾਡੇ ਨਾਲ ਜੋ ਜਿੰਨੇ ਵਾਅਦੇ ਕੀਤੇ ਨੇ, ਉਦੋਂ ਕਈ ਗੁਣਾ ਵੱਧ ਸਾਡੇ ਨਾਲ ਧੋਖੇ ਕੀਤੇ ਨੇ। ਅਸੀਂ ਮਹਿਸੂਸ ਕਰਦੇ ਹਾਂ ਕਿ ਜਿੰਨੀ ਦੇਰ ਅਸੀਂ ਸੰਗਠਿਤ ਹੋ ਕੇ ਨਹੀਂ ਚੱਲਦੇ, ਉਹ ਸਾਡੀਆਂ ਗੱਲਾਂ ਨਹੀਂ ਸੁਣਨਗੇ, ਸਾਡੀਆਂ ਗੱਲਾਂ ਵੱਲ ਗੌਰ ਨਹੀਂ ਕਰਨਗੇ। ਦੂਜਾ, ਕਿਉਂਕਿ ਅਸੀਂ ਆਪਣੇ ਜੀਵਨ ਦੇ 30, 25, 35 ਸਾਲ ਆਪਣੇ ਲਗਾ ਚੁੱਕੇ ਹਾਂ, ਹੁਣ ਸਾਨੂੰ ਇਹ ਇੱਛਾ ਹੈ ਸਾਡੇ ਦਿਲ ਦੇ ਵਿੱਚ, ਅਸੀਂ ਆਪਣੇ ਲੋਕਾਂ ਵਾਸਤੇ, ਆਪਣੇ ਪਿੰਡਾਂ ਵਾਸਤੇ, ਆਪਣੇ ਸਮਾਜ ਵਾਸਤੇ ਕੁਛ ਜੋ ਸਾਡੇ ਕੋਲ ਨੌਲੇਜ ਹੈ, ਜੋ ਸਾਨੂੰ ਜੀਓਜੀ ਦੇ ਟਾਈਮ ਤੇ ਪਤਾ ਲੱਗਿਆ, ਅਸੀਂ ਉਹਨਾਂ ਸਮੱਸਿਆ ਨੂੰ ਹੱਲ ਕਰਨ ਵਾਸਤੇ ਇਸ ਸੰਗਠਨ ਨੂੰ ਪੂਰਨ ਤੌਰ ਤੇ ਤਿਆਰ ਕਰ ਰਹੇ ਹਾਂ।
ਤੇ ਹੋਰ ਜਿਹੜੇ ਫੌਜੀ ਨੇ, ਕਿੰਨੇ ਕੁ ਤੁਹਾਡੇ ਇਸ ਜਿਹੜੀ ਤੁਸੀਂ ਯੂਨੀਅਨ ਬਣਾਇਆ, ਕਿੰਨੇ ਕੁ ਇਹਦੇ ਵਿੱਚ ਮੈਂਬਰ ਨੇ ਤੁਹਾਡੇ?
ਅਗਰ ਮੈਂ ਮੋਟੇ ਤੌਰ ਤੇ ਤੁਹਾਨੂੰ ਦੱਸਾਂ ਤੇ ਖੰਨੇ ਦੇ ਵਿੱਚ ਮੇਰੇ 4000 ਦੇ ਕਰੀਬ ਐਕਸ ਸਰਵਿਸਮੈਨ ਨੇ, ਸਮਰਾਲੇ ਦੇ ਵਿੱਚ 7000 ਨੇ ਤੇ ਪੈਲ ਦੇ ਵਿੱਚ ਕੋਈ 9000 ਦੇ ਕਰੀਬ ਸਾਡੇ ਫੌਜੀ ਨੇ, ਜਿਨ੍ਹਾਂ ਦੀ ਕਿ ਅਸੀਂ ਇਕੱਠੇ ਕਰਕੇ ਇਹਨਾਂ ਸਾਰਿਆਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਇਹਨਾਂ ਸਾਰਿਆਂ ਦੇ ਬੜੇ ਇਕੱਠ ਨੂੰ ਲੈ ਕੇ ਅਸੀਂ ਵਿਚਾਰ ਵਟਾਂਦਰੇ ਕਰਨੇ ਆ। ਅਸੀਂ ਗੌਰਮੈਂਟ ਦੇ ਵਿੱਚ ਅਸੀਂ ਆਪਣੇ ਨੁਮਾਇੰਦੇ ਭੇਜਣੇ ਆ, ਅਸੀਂ ਆਪਣੀ ਸ਼ਿਰਕਤ ਕਰਨਾ ਚਾਹੁੰਦੇ ਹਾਂ ਤਾਂ ਜੋ ਅਸੀਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ, ਹਿੰਦੁਸਤਾਨ ਨੂੰ, ਭਾਰਤ ਮਾਤਾ ਨੂੰ ਅਸੀਂ ਉੱਚਾ ਲਿਜਾ ਸਕੀਏ।
ਕੀ ਲੱਗਦਾ ਕਿ ਇੱਕ ਜਿਹੜੇ ਫੌਜੀ ਨੇ ਕਾਫੀ ਲੰਮਾ ਸਮਾਂ ਇੱਕ ਫੌਜ ਦੇ ਵਿੱਚ ਆਪਣੀ ਸੇਵਾ ਦਿੰਦੇ ਨੇ, ਉਹਨਾਂ ਨੂੰ ਲੇਕਿਨ ਬਾਅਦ ਦੇ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਤੁਸੀਂ ਬਿਲਕੁਲ ਠੀਕ ਕਿਹਾ ਕਿ ਐਕਸ ਸਰਵਿਸਮੈਨ ਜਿੰਨੀਆਂ ਸਮੱਸਿਆ ਝੱਲ ਰਹੇ ਨੇ, ਉਹਨਾਂ ਦਾ ਆਮ ਲੋਕਾਂ ਨੂੰ ਗਿਆਨ ਨਹੀਂ, ਪਰ ਇਹ ਦੂਜਿਆਂ ਨਾਲੋਂ ਵੱਧ ਸਮੱਸਿਆ ਦਾ ਝੱਲ ਰਹੇ ਨੇ, ਕਿਉਂਕਿ ਖੁਦ ਸਮੱਸਿਆ ਡੀਲ ਕਰਦੇ ਆ, ਖੁਦ ਸਮੱਸਿਆ ਨੂੰ ਸੁਲਝਾਉਂਦੇ ਆ। ਤੇ ਕਿਉਂ ਨਾ ਅਸੀਂ ਆਪਣੇ ਲੋਕਾਂ ਦੇ, ਜਿਨ੍ਹਾਂ ਦੇ ਅਸੀਂ ਨੁਮਾਇੰਦੇ ਹਾਂ, ਜਿਨ੍ਹਾਂ ਦੇ ਅਸੀਂ ਧੀ ਪੁੱਤ ਹਾਂ, ਜਿਨ੍ਹਾਂ ਦੇ ਅਸੀਂ ਮਾਈ ਬਾਪ ਹਾਂ, ਅਸੀਂ ਉਹਨਾਂ ਵਾਸਤੇ ਕਿਉਂ ਨਾ ਉਹ ਚੀਜ਼ਾਂ ਕਰੀਏ ਜਿਨ੍ਹਾਂ ਦਾ ਕਿ ਸਾਨੂੰ ਪਤਾ ਹੈ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਰਿਟਾਇਰਡ ਕੈਪਟਨ ਮੇਹਰ ਸਿੰਘ ਇੱਕੋਲਾ ਜੀ।
ਤੇ ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਸਾਬਕਾ ਫੌਜੀਆਂ ਵੱਲੋਂ, ਤੇ ਕੀ ਮਕਸਦ ਸੀਗਾ ਤੇ ਕਿੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੁੰਦਾ ਸਾਬਕਾ?
ਜੋ ਅਸੀਂ ਅੱਜ ਜੀ ਮੀਟਿੰਗ ਕਰ ਰਹੇ ਹਾਂ, ਇਹਦੇ ਵਿੱਚ ਸਾਬਕਾ ਸੈਨਿਕਾਂ ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ ਨੇ। ਵਨ ਰੈਂਕ ਵਨ ਪੈਨਸ਼ਨ ਦੀ ਸਮੱਸਿਆ ਹੈ, DA ਦੀ ਸਮੱਸਿਆ ਹੈ, ਡਿਸੇਬਿਲਟੀ ਪੈਨਸ਼ਨ ਦੀ ਸਮੱਸਿਆ ਹੈ, ਜੋ ਵਿਡੋ ਆ ਸਾਡੀ, ਉਹਨੂੰ ਬਹੁਤ ਘੱਟ ਪੈਨਸ਼ਨ ਮਿਲਦੀ ਆ, ਉਹਦਾ ਗੁਜ਼ਾਰਾ ਨਹੀਂ ਹੁੰਦਾ, ਉਹਦੀ ਬਹੁਤ ਸਮੱਸਿਆ ਹੈ। ਹੋਰ ਵੀ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹਨਾਂ ਦਾ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਅਸੀਂ ਇਸ ਕਰਕੇ ਸਾਨੂੰ ਇਹ ਯੂਨੀਅਨ ਬਣਾਉਣੀ ਪਈ, ਕਿਉਂਕਿ ਯੂਨੀਅਨ ਜਿੰਨੀ ਦੇਰ ਅਸੀਂ ਬਣਾਉਂਦੇ ਨਹੀਂ, ਉਨੀ ਦੇਰ ਸਾਡੇ ਮਸਲੇ ਹੱਲ ਨਹੀਂ ਹੋਣੇ। ਕਿਉਂਕਿ ਅੱਜ ਕੱਲ੍ਹ ਜੋ ਵੀ ਸਰਕਾਰਾਂ ਨੇ ਉਹ ਸਟਰੈਂਥ ਦੇਖਦੀਆਂ ਨੇ ਵੀ ਇਹਨਾਂ ਦੀ ਮਗਰ ਕਿੰਨੀ ਕੁ ਸਟਰੈਂਥ ਹੈ, ਫਿਰ ਉਹ ਮਤਲਬ ਜਾਂਦੀਆਂ ਨੇ ਪਤਾ ਕਰਨਾ ਵੀ ਸਭ ਵੋਟ ਕਿਹਨੂੰ ਪਾਉਣੀ ਆ, ਕਿਉਂਕਿ ਇਕੱਲੇ ਬੰਦੇ ਨੂੰ ਕੋਈ ਨਹੀਂ ਪੁੱਛਦਾ। ਅਸੀਂ ਤਿੰਨਾਂ ਤਹਿਸੀਲਾਂ ਦੀ ਮਤਲਬ ਸਾਬਕਾ ਸੈਨਿਕ ਜੋ ਵੀ ਹੈ, ਮਤਲਬ ਨੀਮ ਫੌਜੀ ਦਸਤੇ, ਉਹਨਾਂ ਨੂੰ ਵੀ ਅਸੀਂ ਸ਼ਾਮਲ ਕਰਾਂਗੇ। ਜੋ ਵੀ ਉਹਨਾਂ ਦੇ ਹੱਕ ਨੇ, ਸਾਡੇ ਹੱਕ ਨੇ, ਜਾਂ ਪਿੰਡਾਂ ਦੇ ਵਿੱਚ ਆਮ ਕਿਸੇ ਨੂੰ ਮਨਰੇਗਾ ਸਕੀਮ ਹੈ, ਕਿਸੇ ਦੀ ਵਿਧਵਾ ਪੈਨਸ਼ਨ ਆ, ਕਿਸੇ ਦਾ ਕੋਈ ਝਗੜਾ, ਉਹਦੇ ਹੱਲ ਲਈ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ। ਜਿੱਥੇ ਵੀ ਸਾਨੂੰ ਜਾਣਾ ਪਿਆ ਅਸੀਂ ਉਹਨਾਂ ਦੇ ਨਾਲ ਜਾਵਾਂਗੇ।
ਜਿੱਦਾਂ ਕਿ ਫੌਜੀ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਤੁਸੀਂ ਸਰਕਾਰ ਅੱਗੇ ਵੀ ਕੋਈ ਮੰਗ ਰੱਖਦੇ ਹੁੰਦੇ ਹੋ ਵੀ ਸਾਨੂੰ ਆਹ ਸਮੱਸਿਆ ਆ ਰਹੀ ਹੈ, ਤੇ ਸਰਕਾਰ ਕਿੰਨੀਆਂ ਕੁ ਤੁਹਾਡੀ ਮੰਗਾਂ ਮੰਨਦੀ ਹੈ?
ਦੇਖੋ ਜੀ, ਸਰਕਾਰ ਅੱਗੇ ਅਸੀਂ ਬਹੁਤ ਸਮੱਸਿਆਵਾਂ ਰੱਖੀਆਂ, ਕਿਉਂਕਿ ਮੋਦੀ ਸਾਹਿਬ ਨੂੰ 11 ਸਾਲ ਹੋ ਗਏ। ਇੱਕ ਵਾਰੀ ਇਹਨਾਂ ਨੇ ਬਿਆਨ ਦਿੱਤਾ ਸੀ ਆਪਣੇ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਜੀ ਨੇ, ਉਹ ਕਹਿੰਦੇ ਇਹ ਸਾਰੇ ਵਾਅਦੇ ਪੂਰੇ ਕਰਨੇ ਨਹੀਂ ਹੁੰਦੇ। ਜੇ ਅਸੀਂ ਕਹਿ ਤਾ ਨਾ ਵੀ ਵਾਅਦੇ ਅਸੀਂ ਕਰਾਂਗੇ, ਕਹਿੰਦੇ ਪੂਰੇ ਕਰਨੇ ਨਹੀਂ ਹੁੰਦੇ। ਇਹਨਾਂ ਨੂੰ ਇਹ ਮਤਲਬ ਇੱਕ ਵਾਰੀ ਅਖਬਾਰ ਦੇ ਵਿੱਚ ਖਬਰ ਲਈ ਸੀ। ਇਹਦਾ ਮਤਲਬ ਜਿਹੜੇ ਲੀਡਰ ਵੀ ਆ ਜਾਂ ਕੋਈ ਵੀ ਸਰਕਾਰਾਂ ਬਣਦੀਆਂ ਨੇ, ਇਹ ਵੀ ਝੂਠ ਬੋਲ ਕੇ ਵੋਟਾਂ ਬਟੋਰਦੇ ਨੇ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਕੈਪਟਨ ਨਾਜ਼ਰ ਸਿੰਘ ਮਾਂਗਟ ਜਟਾਣਾ।
ਤੇ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਸਾਬਕਾ ਫੌਜੀਆਂ ਵੱਲੋਂ ਤੁਸੀਂ ਇੱਕ ਮੀਟਿੰਗ ਰੱਖੀ?
ਸਾਡਾ ਇਹੀ ਮੁੱਦਾ ਹੈ ਪਹਿਲਾਂ ਕਿ ਜੋ ਫੌਜੀਆਂ ਦੇ ਪ੍ਰੋਬਲਮਾਂ ਨੇ, ਤੁਸੀਂ ਦੇਖਿਆ ਹੀ ਹੈ, ਹੁਣ ਕਈ ਕੇਸ ਇਹੋ ਜਿਹੇ ਹੋਏ ਨੇ ਕਿ ਕਿਸੇ ਸਿਪਾਹੀ ਨੂੰ ਕੁੱਟਤਾ, ਕਿਸੇ ਨੇ ਹੌਲਦਾਰ ਨੂੰ ਕੁੱਟਤਾ, ਈਵਨ ਕਰਨਲ ਤੱਕ ਵੀ ਕੁੱਟਤੇ। ਉਹਨਾਂ ਵਾਸਤੇ ਉਹਨਾਂ ਦਾ ਬੈਕ ਕੋਈ ਹੈ ਨਹੀਂ ਹੈ। ਇਸ ਕਰਕੇ ਅਸੀਂ ਇਹ ਸੰਸਥਾ ਬਣਾਉਣੀ ਚਾਹੁੰਦੇ ਹਾਂ ਕਿ ਜਦੋਂ ਵੀ ਕਿਸੇ ਫੌਜੀ ਨੂੰ ਪ੍ਰੋਬਲਮ ਆਉਂਦੀ ਹੈ, ਅਗਰ ਸਾਡੀ ਸੰਸਥਾ ਰਜਿਸਟਰਡ ਹੋਊਗੀ, ਅਸੀਂ ਉਹਦਾ ਖੁਦ ਜਾ ਕੇ ਉਹਦਾ ਪੈਰਵਾਈ ਕਰਕੇ ਉਹਨੂੰ ਉਹਦਾ ਨਿਆਂ ਦਿਲਾਵਾਂਗੇ। ਅਦਰਵਾਈਜ਼ ਨਹੀਂ, ਇੱਥੇ ਤਾਂ ਕੋਈ ਹਾਲ ਨਹੀਂ ਹੈਗਾ, ਕੋਈ ਜਿਹਦੇ ਕਿ ਸਟਾਰ ਲੱਗੇ ਹੋਏ ਨੇ ਜਾਂ ਕੋਈ ਫੀਤੀਆਂ ਲੱਗੀਆਂ ਹੋਈਆਂ ਨੇ, ਉਹ ਜਾਂਦੇ ਨੂੰ ਹੀ ਕੁੱਟ ਲੈਂਦੇ, ਜਾਂਦੇ ਨੂੰ ਫੜ ਲੈਂਦੇ ਨੇ। ਇਸ ਕਰਕੇ ਜਿਹੜੀ ਇਹ ਸੰਸਥਾ ਹੈ, ਇਹ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੋਊਗੀ। ਫਿਰ ਇਹ ਜਿੱਥੇ ਵੀ ਕੋਈ ਇਹੋ ਜਿਹਾ ਪ੍ਰੋਬਲਮ ਹੁੰਦੀ ਆ, ਫੋਨ 'ਤੇ ਅਸੀਂ ਫਿਰ ਉਸਦਾ ਕੰਮ ਨਿਪਟਾ ਕੇ ਆਵਾਂਗੇ। ਇਸ ਕਰਕੇ ਇਹਨੂੰ ਬਣਾਉਣਾ ਬਹੁਤ ਜ਼ਰੂਰੀ ਹੈ। ਅਤੇ ਇਹਦਾ ਜੋ ਕੰਮਕਾਰ ਹੈ, ਜਿਵੇਂ ਪਹਿਲਾਂ ਅਸੀਂ 5 ਸਾਲ ਕਰ ਚੁੱਕੇ ਹਾਂ, ਸਾਨੂੰ ਸਾਰਿਆਂ ਨੂੰ, ਜਿੰਨੇ ਮੇਰੇ ਸਾਰੇ ਵੀਰ ਖੜ੍ਹੇ ਨੇ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੰਡਾਂ 'ਚ ਕੀ ਹਾਲ ਨੇ, ਕੀ ਹੁੰਦਾ, ਉਹ ਸਾਰੀਆਂ ਚੀਜ਼ਾਂ, ਤਹਿਸੀਲ 'ਚ ਕੀ ਹੁੰਦਾ, ਹੋਰ ਥਾਣਿਆਂ 'ਚ ਕੀ ਹੁੰਦਾ, ਸਾਰੀ ਕਾਰਵਾਈ ਸਾਨੂੰ ਆਉਂਦੀ ਆ, ਅਸੀਂ ਕਰੀ ਹੈ। ਇਸ ਕਰਕੇ ਹੁਣ ਸਾਨੂੰ ਇਹ ਗੌਰਮੈਂਟ ਨੇ ਜਦੋਂ ਖਤਮ ਕਰਤਾ ਵੀ ਜੀਓਜੀ ਨਹੀਂ ਰਹਿਣੇ, ਤਾਂ ਸਾਨੂੰ ਇਹ ਸਟੈਪ ਦੁਬਾਰਾ ਲੈਣਾ ਪਿਆ। ਇਸ ਕਰਕੇ ਇਹ ਬਹੁਤ ਜ਼ਰੂਰੀ ਆ ਸੰਸਥਾ, ਤਾਂ ਕਿ ਅਸੀਂ ਕਿਸੇ ਕਿਸਮ ਦਾ ਵੀ ਲੋਕਾਂ ਦਾ ਭਲਾ ਕਰ ਸਕੀਏ, ਕਿਸੇ ਦੇ ਕੰਮ ਆ ਸਕੀਏ। ਤਾਂ ਇਸ ਵਜ੍ਹਾ ਨਾਲ ਇਹ ਸੰਸਥਾ ਬਣਾਉਣੀ ਬਹੁਤ ਜ਼ਰੂਰੀ ਹੈ।